ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵੀ ਮੈਂ ਬਹੁਤ ਸੋਹਣੇ, ਸਸਤੇ ਤੇ ਨਵੇਂ ਨਵੇਂ ਰੰਗਾਂ ਵਾਲੇ ਸੂਟ ਲੈ ਕੇ ਆਈ ਹਾਂ। ਰੇਟ ਕੋਸ਼ਿਸ਼ ਕਰਾਂਗੀ ਕਿ ਸਭ ਦੇ ਦੱਸ ਦਿਆਂ, ਕਿਉਂਕਿ ਬਹੁਤ ਜ਼ਿਆਦਾ ਕਲੈਕਸ਼ਨਾਂ ਨਹੀਂ ਹੈ, ਦੋ ਤਿੰਨ ਹੀ ਕਲੈਕਸ਼ਨਾਂ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਵਿੱਚ। ਵੀਡੀਓ ਛੋਟੀ ਜਿਹੀ ਹੈ, ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਵੀਡੀਓ ਨੂੰ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀ ਕਲੈਕਸ਼ਨਾਂ ਦੋ ਜਾਂ ਤਿੰਨ ਐਡ ਕੀਤੀਆਂ ਨੇ, ਉਹਨਾਂ ਵਿੱਚ ਮੈਂ ਕਿਹੜੇ ਕਿਹੜੇ ਰੰਗ ਐਡ ਕੀਤੇ ਨੇ। ਇਹ ਫਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਆਫਰਾਂ ਵਿੱਚ ਨੇ। 1350 ਦੇ ਵਿੱਚ ਤਿੰਨ ਸੂਟਾਂ ਵਾਲੀ ਆਫਰ ਹੈ। ਕੈਮਰਿਕ ਦੀ ਸ਼ਰਟ ਹੈਗੀ ਵੱਡੇ ਬਰ ਦੀ, 2.5 ਮੀਟਰ ਦੀ। ਕੈਮਰਿਕ ਦਾ ਬਾਟਮ ਆਏਗਾ 2.5 ਮੀਟਰ ਦਾ ਤੇ ਇਹ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ 1350 ਰੁਪਈਆਂ ਦੇ ਵਿੱਚ। ਕੋਈ ਵੀ ਤਿੰਨ ਤੁਸੀਂ ਬਾਏ ਕਰ ਸਕਦੇ ਹੋ, ਚਾਹੇ ਉਹ ਸੇਮ ਲੈਣੇ, ਚਾਹੇ ਡਿਫਰੈਂਟ ਡਿਫਰੈਂਟ। ਰੰਗ ਜਿਹੜੇ ਇਹਨਾਂ ਵਿੱਚ ਉਹ ਫਿਲਹਾਲ ਮੇਰੇ ਕੋਲ 30 ਆਏ ਨੇ ਤੇ ਸਾਰੇ ਹੀ ਰੰਗ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ, ਕੁਐਰੀ ਕਰਨਾ ਚਾਹੁੰਦੇ ਹੋ, ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਕਿਸੇ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਰੰਗਾਂ ਵਿੱਚ, ਕਿਵੇਂ ਦੇ ਡਿਜ਼ਾਈਨਾਂ ਵਿੱਚ ਟ੍ਰੈਂਡ ਕਰ ਰਹੇ ਨੇ। ਇਹ ਵਾਲੇ ਸੂਟ ਜਿਹੜੇ ਨੇ 1350 ਦੇ ਵਿੱਚ ਤੁਹਾਨੂੰ ਤਿੰਨ ਸੂਟਾਂ ਵਾਲੀ ਆਫਰ ਹੈ। ਇਹਦੇ ਵਿੱਚ ਤੁਸੀਂ ਇਹ ਹੈ ਕਿ ਚਾਹੇ ਸੇਮ ਚਾਹੁੰਦੇ ਹੋ ਤਿੰਨੋਂ ਵੀ ਮਿਲ ਜਾਣਗੇ, ਦੋ ਸੇਮ ਚਾਹੁੰਦੇ ਹੋ ਇੱਕ ਵੱਖਰਾ ਉਹ ਵੀ, ਤੇ ਤਿੰਨੋਂ ਵੱਖਰੇ ਵੱਖਰੇ ਹੀ ਵੀ ਤੁਸੀਂ ਲੈ ਸਕਦੇ ਹੋ। ਤੇ ਤਿੰਨੋਂ ਹੀ ਸੂਟ ਨੇ ਜਿਹੜੇ ਉਹ ਤੁਸੀਂ ਖੁਦ ਹੀ ਸਿਲੈਕਟ ਕਰਨੇ ਨੇ। ਕਦੀ ਆਪਸ਼ਨ ਆਉਂਦੀ ਹੈ ਕਿ ਦੋ ਤੁਸੀਂ ਕਰੋਗੇ, ਥਰਡ ਸਾਡੇ ਵੱਲੋਂ ਜਾਏਗਾ, ਬਟ ਇਹਨਾਂ ਵਿੱਚ ਜਿਹੜੀ ਆਫਰ ਹੈ ਉਹ ਇਹੀ ਹੈ ਕਿ ਤੁਸੀਂ ਹੀ ਤਿੰਨੋਂ ਆਪਣੇ ਹੀ ਚੋਇਸ ਦੇ ਅਕੋਰਡਿੰਗਲੀ ਚੂਜ਼ ਕਰ ਸਕਦੇ ਹੋ, ਚਾਹੇ ਤਿੰਨ ਸੇਮ ਚਾਹੇ ਵੱਖਰੇ ਵੱਖਰੇ। ਰੰਗ ਬੜੇ ਪਿਆਰੇ ਨੇ। 1350 ਦੇ ਵਿੱਚ ਤਿੰਨ ਸੂਟ ਆਫਰਾਂ 'ਤੇ ਆਏ ਨੇ। Shipping charges free all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗੇਗਾ। ਜੋ ਰੇਟ ਮੈਂ ਇੱਥੇ ਦੱਸਾਂਗੀ ਉਹਦੇ ਹੀ ਰੇਟ 'ਤੇ ਤੁਹਾਨੂੰ ਸੂਟ ਮਿਲੇਗਾ। ਹੋਮ ਡਿਲੀਵਰੀ ਅਵੇਲੇਬਲ ਹੈ ਸਾਰੇ ਸੂਟਾਂ ਦੇ ਜਿੰਨੇ ਵੀ ਐਡ ਕੀਤੇ ਨੇ। ਇਹ ਵਾਲੇ ਵੀ ਜਿਹੜੇ ਸੂਟ ਨੇ ਇਹਨਾਂ ਨੂੰ ਵੀ ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਇਹਨਾਂ ਵਿੱਚ ਰੰਗ ਬਹੁਤ ਹੀ ਜ਼ਿਆਦਾ ਪਿਆਰੇ ਆਉਂਦੇ ਨੇ ਤੇ ਰੇਟ ਵੀ ਇਹਨਾਂ ਦਾ ਬਹੁਤ ਜ਼ਿਆਦਾ ਜੈਨੂਅਨ ਹੁੰਦਾ। 680 ਦੇ ਵਿੱਚ ਤੁਹਾਨੂੰ ਬੜਾ ਹੀ ਪਿਆਰਾ ਸਲੱਬ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਨਾਲ ਸ਼ਰਟ ਮਿਲ ਜੇਗੀ। ਪਿਓਰ ਕੈਮਰਿਕ ਕਾਟਨ ਦਾ 2.5 ਮੀਟਰ ਦਾ ਪਲੇਨ ਫੈਬਰਿਕ ਵਾਲਾ ਤੁਹਾਨੂੰ ਬਾਟਮ ਮਿਲ ਜੇਗਾ। ਦੁਪੱਟਾ ਕੋਟਾ ਚੈੱਕ ਮਿਲੇਗਾ 2.5 ਮੀਟਰ ਦਾ, ਪੈਚ ਵਰਕ ਹੋਇਆ, ਫੋਰ ਸਾਈਡਾਂ ਤੇ ਲੇਸ ਲੱਗੀ ਹੈ। ਲੈਸ ਵੀ ਫੋਰ ਸਾਈਡਾਂ ਤੇ ਜਿਹੜੀ ਪੈਚ ਵਰਕ ਹੈ ਉਹ ਤੁਹਾਨੂੰ ਸੇਮ ਜਿਵੇਂ ਦਾ ਕੀ ਸ਼ਰਟ ਦਾ ਫੈਬਰਿਕ ਹੈ, ਸ਼ਰਟ ਦੇ ਕਲਰ, ਸ਼ਰਟ ਦੇ ਵਿੱਚ ਪ੍ਰਿੰਟ ਹੈ, ਸੇਮ ਉਵੇਂ ਦਾ ਮਿਲੇਗਾ।
2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਬਾਟਮ ਹੈ, 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੇਗਾ। ਬਾਕੀ ਅਗਰ ਤੁਸੀਂ ਕੁਛ ਵੀ ਸੂਟਾਂ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਵਾਲੇ ਸਾਰੇ ਸੂਟ ਜਿਹੜੇ ਨੇ ਆਫਰਾਂ ਵਿੱਚ ਨੇ, ਬਹੁਤ ਪਿਆਰੇ ਨੇ। ਸਟੇਟਸ ਵੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਤੁਹਾਨੂੰ ਉੱਥੇ ਜਿਹੜੀਆਂ ਡੇਲੀ ਦੀਆਂ ਜੋ ਵੀ ਅਪਡੇਟ ਸੂਟਾਂ ਦੀਆਂ ਆਇਆ ਕਰਨਗੀਆਂ, ਸ਼ੋਅ ਹੋ ਜਾਇਆ ਕਰਨਗੀਆਂ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.